ਇੱਕ ਮੈਸੇਜ ਜ਼ਰੂਰ ਜਾਏਗਾ ਉਹਨਾਂ ਨਸ਼ਾ ਤਸਕਰਾਂ ਨੂੰ ਜਿਹੜੇ ਹਾਂਜੀ।
ਵਾ ਮੈਨੂੰ ਉਹ ਵਿਸ਼ਾਲ ਵੰਸ਼।
ਠੀਕ ਹੈ।
ਪਰ ਉਹ ਤੇ ਖੁਸ਼ ਹੋ ਗਏ ਨਾ ਜਿਨ੍ਹਾਂ ਨੇ ਹੋਣਾ ਸੀ, ਉਹਨਾਂ ਨੂੰ ਖੁਸ਼ੀ ਮਿਲਣੀ ਚਾਹੀਦੀ। ਉਹਨਾਂ ਦੇ ਹੋਰ ਸਤਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਕਰਨ।
ਅੱਛਾ, ਸੰਦੀਪ ਦੇ ਉੱਤੇ ਪਰਚੇ ਕਿੰਨੇ ਕੁ ਦਰਜ ਹੈਗੇ ਨੇ? ਹੋਰ ਵੀ ਕੋਈ? ਇੱਕੋ ਹੀ ਆ?
ਇਹ ਨਹੀਂ ਮੈਨੂੰ ਪਤਾ। ਹੁਣ ਬਸ ਕਰੋ, ਮੇਰੇ ਮੂੰਹ ਚੋਂ ਨਹੀਂ ਮੈਨੂੰ ਪਤਾ।
ਪਹਿਲਾਂ ਪੁਲਿਸ ਨਾਲ ਸੀਗੀ, ਹੁਣ ਖਿਲਾਫ ਹੋ ਗਈ।
ਹਾਂਜੀ, ਇਦਾਂ ਹੀ ਆ।
ਪਹਿਲਾਂ ਪੁਲਿਸ ਕੀ ਆਪ ਕਹਿੰਦੀ ਸੀ ਵਿੱਚ?
ਸਰ, ਹੁਣ ਨਹੀਂ ਕੁਝ ਬੋਲਣਾ।
ਨਾਮ ਕੀ ਆਪਣਾ ਤੇ ਆਪਣੇ ਬਾਰੇ ਜਾਣਕਾਰੀ।
ਗੁਰਪ੍ਰੀਤ ਆ ਮੇਰਾ ਨਾਮ।
5 ਸਾਲ ਤੋਂ ਸਜ਼ਾ ਕੱਟ ਆਏ ਆ।
ਤੇ ਫਿਰ ਆਪਾਂ ਭੱਜਦੇ ਕਿਉਂ ਪਏ?
ਹਾਂਜੀ।
ਫਿਰ ਕਿਉਂ ਪੁਲਿਸ ਢਾਹ ਰਹੀ ਹੈ ਮਕਾਨ ਤੁਹਾਡਾ?
ਪਤਾ ਨਹੀਂ ਸਰ, ਹੁਣ ਪੁਲਿਸ ਨੂੰ ਪਤਾ ਹੋਊਗਾ।
ਨਹੀਂ, ਫਿਰ ਤਾਂ ਨਸ਼ਾ ਤਸਕਰੀ ਕਰਦੇ ਸੀ ਅਸੀਂ?
ਪਤਾ ਨਹੀਂ।
ਤੇ ਫਿਰ ਆਪਾਂ ਤਾਂ ਘਾਟਾਂ ਤੇ ਚੁੱਪ ਕਿਉਂ ਗਏ? ਫਿਰ ਤੇ ਮੀਡੀਆ ਤੋਂ ਵੀ ਦੂਰੀ ਬਣਾਉਣ ਦੇ ਤਾਂ ਮਤਲਬ ਕਰਦੇ ਕੰਮ।
ਨਹੀਂ ਸਰ।
ਤੇ ਫਿਰ ਖੁੱਲ ਕੇ ਬੋਲੋ ਨਾ, ਫਿਰ ਕਿਉਂ ਨਹੀਂ ਬੋਲਦੇ? ਦੱਸੋ ਨਾ, ਜੇ ਨਜਾਇਜ਼ ਹੁੰਦੀ ਤਾਂ ਦੱਸੋ।
ਨਜਾਇਜ਼ ਹੀ ਆ, ਨਜਾਇਜ਼ ਹੀ ਆ ਸਰ।
ਕੌਣ ਕਰ ਰਿਹਾ ਤੁਹਾਡੇ ਨਾਲ ਨਜਾਇਜ਼?
ਨਜਾਇਜ਼ ਹੀ ਹੁੰਦੇ ਆ, ਨਜਾਇਜ਼।
ਪਹਿਲੇ ਪੁਲਿਸ ਨੂੰ ਪਤਾ ਸੀ ਕਿ ਨਸ਼ਾ ਤੇ ਇੱਥੇ ਤੁਹਾਡਾ ਵਿਕਦਾ ਸੀ ਪਹਿਲੇ?
ਸਾਰਾ ਕੁਝ ਪਤਾ ਹੁੰਦਾ ਹੈ।
ਹੂੰ।
ਹਾਂਜੀ, ਸਾਰੇ ਪਤਾ ਹੁੰਦਾ।
ਹੁਣ ਮੰਗ ਕਰਦੇ ਜੀ ਕੋਈ
ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹ ਨਸ਼ੇ ਤੇ ਲੱਗ ਗਿਆ ਸੀ, ਉਹ ਆਪਣੇ ਲਈ ਨਸ਼ਾ ਨੁਸ਼ਾ ਲੈਣ ਗਿਆ ਸੀ, ਇਹਨਾਂ ਨੇ ਸੋਚਿਆ ਕਿ ਇਹ ਵੇਚਦਾ ਵਾ, ਬਸ ਇਹੋ ਗੱਲ ਹੋਈ।
ਕੀ ਨਾਮ ਉਹਨਾਂ ਦਾ?
ਇੱਕ ਪਰਚਾ ਇੱਕੋ ਹੀ ਦਰਜ ਹੈਗਾ ਸੀ?
ਹਾਂਜੀ।
ਮੈਡਮ, ਇਸ ਵਕਤ ਕਿੱਥੇ ਨੇ? ਇਸ ਵਕਤ ਕਿੱਥੇ ਨੇ?
ਉਹ ਥਾਣੇ ਵਿੱਚ ਆ, ਬੰਦ ਕੀਤਾ ਇਹਨਾਂ ਨੇ।
ਮੈਡਮ, ਦੇਰ ਰਾਤ
ਮੈਡਮ ਨੇ ਬੰਦ, ਆਹ ਵਾਲੇ ਮੈਡਮ ਨੇ ਬੰਦ ਕੀਤਾ ਹੋਇਆ ਉੱਥੇ ਨਾ।
ਨਹੀਂ, ਕਿਰੋਂ ਦਾ ਰਾਤ ਚੁੱਕਿਆ?
ਉੱਥੋਂ ਹੀ ਆਈ ਆ, ਸਵੇਰ ਦੇ ਉੱਥੇ ਬੈਠੇ ਆ।
ਮੈਡਮ, ਰਾਤ ਦਾ ਤੁਸੀਂ ਬੰਦ ਕੀਤਾ ਜੀ ਕਹਿ ਰਹੇ ਨੇ।
ਸਵੇਰੇ ਲੈ ਕੇ ਆਏ ਚੱਕ ਕੇ।
ਤੜਕੇ ਤੁਸੀਂ ਚੁੱਕਿਆ ਵਾ?
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ? ਕਿੰਨਾ ਸਮਾਂ ਹੋ ਗਿਆ?
ਨਹੀਂ ਮੈਡਮ, ਦੱਸ ਦਿਓ ਨਾ, ਤੁਸੀਂ ਕਹਿ ਰਹੇ ਹੋ।
ਉਹਦੇ ਤੇ ਮੇਰੀ ਗੱਲ ਸੁਣੋ, ਉਹਦੇ ਤੇ ਆਲਰੇਡੀ ਚਾਰ ਮੁਕੱਦਮੇ ਦਰਜ ਹੈ ਜੀ ਐਨਡੀ ਦੇ, ਠੀਕ ਹੈ?
ਉਹ ਕਹਿ ਰਹੇ ਇੱਕੋ ਪਰਚਾ।
ਚਾਰ ਮੁਕੱਦਮੇ ਦਰਜ ਹੈ, ਠੀਕ ਹੈ? ਉਹਦੀ ਡਿਟੇਲ ਆਪਾਂ ਬਾਅਦ ਚ ਦਿੰਦੇ ਆ, ਠੀਕ ਹੈ? ਮੇਰੀ ਗੱਲ ਸੁਣੋ, ਚਾਰ ਮੁਕੱਦਮੇ ਦਰਜ ਹੈ, ਇਹਦੀ ਤੁਹਾਨੂੰ ਡਿਟੇਲ ਦੇ ਦਿੰਦੇ ਆ, ਠੀਕ ਹੈ?
ਕਿਹੜਾ ਕਿਹੜਾ ਮੁਕੱਦਮਾ ਦਰਜ ਹੈ ਮੈਡਮ, ਦੱਸ ਦਿਓ ਮਾੜਾ ਜਿਹਾ।
ਮੇਰੇ ਕੋਲ ਹੁਣ ਡਿਟੇਲ ਨਹੀਂ ਹੈ, ਮੈਂ ਡਿਟੇਲ ਦੇ ਦਿੰਦੀ ਆ। ਚਾਰ ਚਾਰ ਮੁਕੱਦਮੇ ਦਰਜ ਹੈ, ਮੈਂ ਡਾਇਰੀ ਉੱਥੇ ਪਈ ਹੈ, ਮੈਂ ਤੁਹਾਨੂੰ ਦੇ ਦਿੰਦੀ।
ਇੰਨਾ ਵੱਡਾ ਕੰਮ ਕਰਨਾ ਹੈ, ਡਿਟੇਲ।
ਦੇਖੋ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦੇ ਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਐਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ, ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲੀਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ, ਉਹਦੇ ਚ ਵੀ ਜਿਹੜੇ ਡਰੱਗ ਸਮਗਲਰਸ ਨੇ, ਉਹਨਾਂ ਦੀ ਇਲੀਗਲ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਐਜ਼ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ। ਉਹਦੇ ਤਹਿਤ ਡੈਮੋਲੀਸ਼ਨ ਡਰਾਈਵ ਅੱਜ ਆਪਾਂ ਇੱਥੇ ਗੇਟ ਹਕੀਮਾਂ ਦੇ ਏਰੀਏ, ਚੰਨਗੜ੍ਹ ਦੇ ਏਰੀਏ 'ਚ ਖੜੇ ਆ। ਇਹ ਸੰਦੀਪ ਏਲੀਅਸ ਸੋਨੂ ਹੈਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ। ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ, ਏਐਨਟੀਐਫ ਮੋਹਾਲੀ ਦੇ ਹੈ, ਹੋਰ ਵੱਖ-ਵੱਖ ਕੇਸਾਂ 'ਚ ਹੈ।
ਸੋ ਉਹਨਾਂ ਨੇ ਜਿਹੜੀ ਡਰੱਗ ਮਨੀ ਨਾਲ ਇਲ ਗੋਟਨ ਮਨੀ ਹੈ, ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ as per verification of corporation. ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ, ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ। ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟੀਜ਼ ਨੇ, ਉੱਥੇ ਵੀ ਇਹ ਡਰਾਈਵ ਜਿਹੜੀ ਹੈ, ਉੱਥੇ ਵੀ ਇੱਕ ਨੋਨ ਸਮਗਲਰ ਹੈਗਾ, ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ, ਉਹਨੂੰ ਵੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ। ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ।
ਸਰ, ਇਹਦੇ ਤੇ ਕਿੰਨੇ ਮੁਕੱਦਮੇ ਦਰਜ ਨੇ ਇਹਦੇ ਉੱਤੇ? ਕਿੰਨੇ?
ਚਾਰ ਮੁਕੱਦਮੇ ਹੈ ਜੀ ਸੰਦੀਪ ਏਲੀਅਸ ਸੋਨੂ ਦੇ, ਦੋ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ, KNTF ਦਾ, ਇੱਕ ਤੀਜਾ ਡਰੋਨ ਦਾ ਹੈਗਾ, ਉਹ ਵੀ ਸਰਾਏ ਅਮਾਨਤ ਖਾਨ ਦਾ।
ਇਹਦਾ ਪਰਿਵਾਰ ਸਾਹਮਣੇ ਆਇਆ, ਕਹਿੰਦੇ ਇੱਕ ਮੁਕੱਦਮਾ ਦਰਜ ਹੈ ਸਿਰਫ, ਮੁਕੱਦਮੇ ਵਧਾ ਦਿੱਤੇ ਆ ਜਾਂ ਆਪ ਹੀ ਪਾਈ ਜਾਂਦੇ ਆ।
ਚਲੋ ਦੇਖੋ ਜੀ, ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ। ਮੈਂ ਤੁਹਾਨੂੰ ਚਾਰਾਂ ਦਾ FIR number 12 29/1/2020, FIR number 199 4/11/2020, FIR 166 18/12/2020 ਔਰ 89 ਨੰਬਰ 23 ਦੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਇੱਥੇ ਆਪਣੇ ਇਹਨੇ ਪ੍ਰਾਪਰਟੀ ਬਣਾਈ ਹੋਈ ਹੈ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ। ਦੇਖੋ, ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ, ਕਿਹੜੇ ਬੰਦੇ ਆ, ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅੱਜ ਪੁਲਿਸ ਫੋਰਸ ਮੰਗੀ ਹੈ, ਉਹ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰੱਗ ਦੀ ਮਨੀ ਨਾਲ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ, ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋ ਰਿਹਾ।
ਪੁਲਿਸ ਦੇ ਹੋਰ ਨਿਸ਼ਾਨੇ ਤੇ ਕਿੰਨੇ ਕੁ ਘਰ ਇਸ ਤਰ੍ਹਾਂ ਦੇ ਹੈਗੇ ਜਿਹੜੇ ਨਸ਼ਾ ਤਸਕਰ ਨੇ?
ਚੱਲ ਰਿਹਾ ਜੀ ਕੰਮ, ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ, ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ
ਸਰ, ਇਹਦੇ ਉੱਤੇ ਵੱਡਾ ਤੋਂ ਵੱਡਾ ਮੁਕੱਦਮਾ ਕਿਹੜਾ ਦਰਜ ਹੈ ਜਿਹੜੀ ਵੱਡੀ ਖੇਪ ਹੈਰੋਇਨ
ਮੈਂ ਤਾਂ ਤੁਹਾਨੂੰ ਦੱਸਿਆ, NDPS ਦੇ ਤਿੰਨ ਮੁਕੱਦਮੇ ਨੇ, ਚੌਥਾ ਡਰੋਨ ਦਾ ਏਅਰਕ੍ਰਾਫਟ ਐਕਟ ਦਾ ਹੈਗਾ।
ਅੱਜ ਟੋਟਲ ਕਿੰਨੇ ਥਾਵਾਂ ਤੇ?
ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ।
ਸੀਪੀ ਸਾਹਿਬ, ਛਾੜੇ ਵੀ ਕਾਰਵਾਈ ਕੀਤੀ ਜਾ ਰਹੀ ਕੋਈ ਛਾੜੇ ਵੀ?
ਨਹੀਂ, ਅੱਜ ਇਹ ਮਕਬੂਲਪੁਰ ਹੈ ਜੀ, ਇਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ।
ਸਰ, ਲੱਗਦਾ ਇਹਦੇ ਨਾਲ ਕਿ ਨਸ਼ੇ ਦਾ ਲੱਕ ਟੁੱਟੇਗਾ, ਪਤਾ ਲੱਗੇਗਾ ਨਸ਼ਾ ਤਸਕਰਾਂ ਨੂੰ ਕਿ ਨਹੀਂ ਅਸੀਂ ਜੇ ਗਲਤ ਕੰਮ
ਬਿਲਕੁਲ, ਦੇਖੋ, ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਹਾਂ, ਬੰਦੇ ਫੜਦੇ ਹਾਂ ਤੇ ਜਿਹੜੇ ਇਲ ਗੋਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫਰੀਜ਼ਿੰਗ ਕਰਾਉਂਦੇ ਹਾਂ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਥਰੂ, ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟੀਜ਼ ਨੇ ਆਇਡੈਂਟੀਫਾਈ ਕੀਤੇ ਕਿ ਇਲੀਗਲ ਤਰੀਕੇ ਨਾਲ ਇਲੀਗਲ ਜਗ੍ਹਾ ਤੇ ਬਣਾਏ ਗਏ ਇਹ ਚੀਜ਼ਾਂ, ਉਹਨਾਂ ਦੇ ਅਗੇਂਸਟ ਡੈਮੋਲੀਸ਼ਨ ਡਰਾਈਵ ਜੋ ਪ੍ਰੋਸੀਜਰ ਮੁਤਾਬਕ ਚੱਲ ਰਹੀ ਹੈ, ਉਹਦੇ 'ਚ ਵੀ ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ।
ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣੀ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਹਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ।
ਅੱਜ ਅੰਮ੍ਰਿਤਸਰ 'ਚ ਪਹਿਲੀ ਕਾਰਵਾਈ ਹੈ ਜੀ?
ਹਾਂਜੀ।
ਜਿਹੜਾ ਸੋਨੂੰ ਵਿਅਕਤੀ ਹੈ, ਇਸ ਟਾਈਮ ਸਰ ਕਿੱਥੇ ਅਰੈਸਟਡ ਹੈ ਇਸ ਟਾਈਮ?
ਇਹ ਜੇਲ੍ਹ ਚੋਂ ਆਇਆ ਜੀ 3/2/2025 ਨੂੰ ਬਠਿੰਡਾ ਜੇਲ੍ਹ ਤੋਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ
ਦੇਖੋ, ਪਹਿਲਾ ਮੁਕੱਦਮਾ 2020 ਦਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਠੀਕ ਹੈ।
ਕਿਹੜਾ?
ਇਹ ਬੱਬਰ ਖਾਲਸਾ ਦਾ ਰਮਦਾਸ ਤੋਂ ਫੜਿਆ ਜੀ ਇੱਕ ਵਿਅਕਤੀ, ਯੂਪੀ, ਹਾਂ।
ਨਹੀਂ, ਉਹ ਅਸੀਂ ਨਹੀਂ, ਉਹ ਅਲੱਗ ਦੂਜੇ ਡਿਸਟ੍ਰਿਕਟ ਦਾ।
ਦਿਹਾਤੀ ਏਰੀਆ ਤੋਂ?
ਨਹੀਂ, ਬਟਾਲਾ ਦਾ ਹੈਗਾ, ਉਹ ਅਲੱਗ ਦੱਸਣਾ।
ਅੱਛਾ, ਠੀਕ ਹੈ, ਠੀਕ ਹੈ।